ਕਬੀਰ ਸੂਤਾ ਕਿਆ ਕਰੈ, ਉਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਣ ਹੋਏਗੋ ਲਾਂਬੇ ਗੋਡ ਪਸਾਰ। ਜੀ ਕੀ ਕਰੀਏ? ਹੁਣ ਤੀਜਾ ਬਚਨ ਕਿਹਾ, ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ। ਹੁਣ ਜਾਗਦੇ ਤੇ ਸਾਰੇ ਨੇ। ਤੁਸੀਂ ਦੇਖੋ, ਕਈ ਵਾਰੀ ਕਈ ਸੱਜਣ ਇਹ ਵਕਤ ਨਾਲ ਸਵੇਰੇ ਸਵੇਰੇ ਜਾਗੇ ਹੁੰਦੇ ਆ। ਵੈਸੇ ਨੀਂਦ ਪੂਰੀ ਹੋਣੀ ਬੜੀ ਚੰਗੀ ਗੱਲ ਹੈ, ਮੇਰੀ ਕੋਈ ਨਹੀਂ ਹੁੰਦੀ ਨੀਂਦ ਪੂਰੀ। ਜਾਗਣ ਦਾ ਮਤਲਬ ਇਹ ਥੋੜਾ ਜਿਵੇਂ ਵੀ ਅੰਮ੍ਰਿਤ ਵੇਲੇ ਜਾਗ ਪਓ। ਗੁਰਮੁਖੋ, ਅੰਮ੍ਰਿਤ ਵੇਲਾ ਕਿਹੜਾ ਹੈ? ਉਂਝ ਵੈਸੇ ਅੰਮ੍ਰਿਤ ਵੇਲਾ ਸ਼ਬਦ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕਿਸੇ ਨੇ ਨਹੀਂ ਵਰਤਿਆ। ਝਲਾਗੇ ਹੈ ਸੀ, ਪ੍ਰਭਾਤੀ ਸੀ, ਪਿਛਲ ਪਹਿਰ ਸੀ, ਪਰ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਸ਼ਬਦ ਦੀ ਵਰਤੋਂ ਧੰਨ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਕਿਸੇ ਸਾਹਿਤ ਵਿੱਚ ਇਹ ਸ਼ਬਦ ਨਹੀਂ ਜੀ ਪੂਰਬ ਦੇ ਵਿੱਚ। ਉਂਝ ਦਰਬਾਰ ਸਾਹਿਬ ਸਾਨੂੰ ਦੱਸਦਾ ਮਰਿਆਦਾ ਵੀ ਅੰਮ੍ਰਿਤ ਵੇਲਾ ਕੀ। ਲੋ ਲੱਗਣ ਤੋਂ 3 ਘੰਟੇ ਪਹਿਲਾਂ, ਮੈਂ ਲੋ ਲੱਗਣ ਕਹਿ ਰਿਹਾ ਹੁਣ, ਠੀਕ ਹੈ, ਕਈ ਗੁਰਮੁਖ ਕਹਿੰਦੇ 12 ਵਜੇ ਤੋਂ ਬਾਅਦ ਹੀ ਅੰਮ੍ਰਿਤ ਵੇਲਾ। ਲੋ ਲੱਗਣ ਤੋਂ, ਇਹ ਕਾਰਨ ਕਿ ਦਰਬਾਰ ਸਾਹਿਬ ਅੰਦਰ ਗਰਮੀ ਤੇ ਸਰਦੀ ਦੀ ਮਰਿਆਦਾ ਇੱਕ ਟਾਈਮ ਤੇ ਨਹੀਂ ਰਹਿਣ ਦਿੰਦੇ, ਟਾਈਮ ਚੇਂਜ ਹੋਈ ਜਾਂਦਾ ਹੈ। ਇਹ ਨਹੀਂ ਕਿ ਜੇ ਗਰਮੀ 'ਚ 4:30 ਵਜੇ ਹੋਇਆ ਤੇ ਸਰਦੀ 'ਚ ਵੀ 4:30, ਨਾ, 5, 5:30 ਤੱਕ ਜਾਂਦਾ ਫਿਰ। ਇਹਦਾ ਮਤਲਬ ਇਹ ਹੈ, ਮੈਂ ਫਿਰ ਬੇਨਤੀ ਕਰਾਂ ਗੁਰਮੁਖੋ, ਉਂਝ ਨਿੱਜੀ ਕੋਈ ਸਾਰੀ ਰਾਤ ਬੰਦਗੀ ਕਰੇ, ਪਰ ਜਾਗਣਾ ਕਿਹੜਾ ਹੈ? ਕੇਵਲ ਫਿਜ਼ੀਕਲ ਜਾਗ ਪੈਣਾ, ਅਖਬਾਰ ਪੜ੍ਹੀ ਜਾਣੀ, ਇਸ ਤਰ੍ਹਾਂ ਹੀ ਹੈ ਨਾ, ਕਿਤੇ ਹੋਰ ਨਿਊਜ਼ ਸੁਣੀ ਜਾਣੀ। ਹੁਣ ਤਾਂ ਜੇਬ 'ਚ ਹੀ ਸਭ ਕੁਝ, ਜਾਗ ਪੈਣਾ, ਉਹ ਸਭ ਕੁਝ ਦੇਖੀ ਚਾਖੀ ਜਾਣਾ, ਗੱਲਾਂ ਬਾਤਾਂ। ਗੁਰੂ ਸਾਹਿਬ ਕਹਿੰਦੇ ਨੇ, ਜਾਗਣ ਦਾ ਮਤਲਬ ਕੇਵਲ ਸਰੀਰ ਦਾ ਜਾਗਣਾ ਨਹੀਂ, ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ। ਪਰਮਾਤਮਾ ਦੀ ਕੀਰਤੀ, ਪਰਮੇਸ਼ਵਰ ਦੀ ਕੀਰਤੀ ਵਿੱਚ ਤੂੰ ਜਾਗ। ਇੱਥੇ ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਭਾਈ ਸੱਜਣੋ, ਆਪਣੇ ਮਨ ਨੂੰ ਜਗਾਓ। ਜਗਾਉਣ ਵਾਸਤੇ ਸਾਨੂੰ ਪਿਛੋਕੜ ਯਾਦ ਕਰਨਾ ਪੈਣਾ ਹੈ। ਇਸੇ ਕਾਰਨ ਕਰਕੇ ਇਸ ਤਨ ਦੀ ਨਾਸ਼ਵਾਨਤਾ ਨੂੰ ਮਨ ਨਾਲ ਜੋੜਿਆ। ਹਜ਼ੂਰ ਨੇ ਸ਼ਬਦ ਵਰਤੇ ਅੱਜ ਕਿ ਜਾਗ ਲੇਹੋ ਰੇ ਮਨਾ ਜਾਗ ਲੇਹੋ, ਓ ਮਨਾ ਜਾਗ ਓਏ, ਕਹਾਂ ਗਾਫਲ ਸੋਇਆ, ਤੂੰ ਕਿਉਂ ਗਾਫਲਤਾਈ ਦੀ ਨੀਂਦ ਸੁੱਤਾ ਹੈ? ਜੋ ਤਨ ਉਪਜਿਆ ਸੰਗ ਹੀ, ਸੁਣਿਓ, ਜਿਹੜਾ ਤਨ ਨਾਲ ਉਪਜਿਆ, ਪੈਦਾਇਸ਼ ਹੋਈ ਜਿਹਦੀ, ਸੋ ਭੀ ਸੰਗ ਨਾ ਹੋਵਾ। ਇਹ ਆਇਆ ਜ਼ਰੂਰ ਏ, ਪਰ ਇਹਨੇ ਵਾਪਸ ਜਾਣਾ ਕੋਈ ਨਹੀਂ ਸਾਡੇ ਨਾਲ। ਆਇਆ ਹੈ, ਆਇਆ ਤਾਂ ਜੇ ਜੀਉ ਸੀ। ਫਿਰ ਸੁਣੋ, ਜੀਉ ਟਕਿਆ, ਜੀਉ ਵਿੱਚੋਂ ਪਿੰਡ ਨਿਕਲਿਆ ਜੀ। ਕਮਾਲ ਦੀ ਗੱਲ, ਜੀਉ ਨੇ ਪਿੰਡ ਨੂੰ ਪੈਦਾ ਕੀਤਾ, ਪਿੰਡ ਇੰਨਾ ਬੇਈਮਾਨ ਨਿਕਲਿਆ, ਜੀਉ ਦੇ ਨਾਲ ਹੀ ਨਹੀਂ ਗਿਆ।
ਇਹਨੂੰ ਫਿਰ ਦੁਬਾਰਾ ਬੇਨਤੀ ਨੂੰ ਸੁਣਿਓ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜੀਉ ਪਾਏ ਪਿੰਡ ਸਾਜਿਆ, ਫਿਰ ਪਿੰਡ ਦਾ ਅਰਥ ਬਾਡੀ। ਪਹਿਲਾਂ ਜੀਉ ਪੈਦਾ ਕੀਤਾ, ਜੀਉ ਦੇ ਵਿੱਚੋਂ ਪਿੰਡ ਨਿਕਲਿਆ। ਤੇ ਗੁਰਮੁਖੋ, ਜਿੱਦਣ ਜੀਉ ਨੇ ਜਾਣਾ ਹੈ, ਉਸ ਦਿਨ ਪਿੰਡ ਨੇ ਕੋਈ ਨਹੀਂ ਜਾਣਾ। ਪਿੰਡ ਨੂੰ ਬਾਅਦ ਅਸੀਂ ਸਾਂਭੀ ਬੈਠੇ ਹਾਂ, ਪਿੰਡ ਨੇ, ਸਰੀਰ ਨੇ ਨਹੀਂ ਜਾਣਾ। ਇਸੇ ਕਰਕੇ ਗੁਰਬਾਣੀ ਨੇ ਸ਼ਬਦ ਵਰਤਿਆ ਕਿ ਸਰੀਰ ਆਇਆ ਜ਼ਰੂਰ ਹੈ, ਪਰ ਨਾਲ ਜੀਉ ਦੇ ਨਹੀਂ ਜਾਏਗਾ। ਏ ਸਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਤਾ ਤੂੰ ਜਗ ਮੈਂ ਆਇਆ। ਤਾਂ ਤੂੰ ਆਇਆ ਜਦੋਂ ਜੋਤ ਰੱਖੀ, ਤੇ ਜਿੱਦਣ ਜੋਤ ਨਿਕਲੀ ਉਦਣ ਨਾਲ ਜਾਏਗਾ। ਗੁਰੂ ਤੇਗ ਬਹਾਦਰ ਇੱਕ ਨੁਕਤਾ ਦੇ ਰਿਹਾ ਸਾਨੂੰ, ਇਹ ਸਮਝਾ ਰਿਹਾ। ਜੇ ਕੋਈ ਪੁੱਛੇ ਜੀ ਜਾਗ ਲਿਓ ਰੇ ਮਨਾ ਜਾਗ ਲਿਓ ਦੇ ਅਰਥ ਕੀ, ਅਗਲੀ ਤੁਕ ਵਿੱਚ ਅਰਥ ਨੇ ਕਿ ਜਿਹੜਾ ਤਨ ਤੇਰੇ ਨਾਲ ਹੈ, ਜਿਹੜਾ ਤੈਨੂੰ ਭਰਮਾਈ ਬੈਠਾ, ਇਸ ਤਨ ਨੇ ਵੀ ਤੇਰੇ ਨਾਲ ਨਹੀਂ ਜਾਣਾ, ਇਸ ਨੇ ਵਾਪਸ ਨਹੀਂ ਤੁਰਨਾ। ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ, ਇਸ ਨੇ ਬਿਲਕੁਲ ਨਹੀਂ ਜਾਣਾ, ਇਹ ਇੱਥੇ ਰਹਿਣਾ। ਹਾਂ, ਇੱਕ ਵਾਰ ਮੈਂ ਅਰਜ਼ ਕੀਤੀ, ਗੁਰੂ ਗ੍ਰੰਥ ਸਾਹਿਬ ਵਿੱਚ ਨਾ ਕਈ ਥਾਵਾਂ ਤੇ, ਇੱਕ ਤੇ ਸਮਾਧ ਹੀ ਹੈ ਜੀ ਜਿੱਥੇ ਇਹ ਆਤਮਾ ਤੇ ਸਰੀਰ ਆਪਸ 'ਚ ਗੱਲਾਂ ਕਰਦੇ ਆ, ਮਾਰੂ ਰਾਗ 'ਚ ਸਭ ਨੂੰ ਪਤਾ ਹੈ। ਉਹ ਮੈਂ ਇੱਕ ਵਾਰ ਅਰਜ਼ ਕੀਤੀ ਵੀ ਇਹਦਾ ਦਿਲ ਥੋੜਾ ਕਰਦਾ ਵੀ ਮੈਨੂੰ ਛੱਡ ਕੇ ਜਾਏ, ਦਿਲ ਕੋਈ ਨਹੀਂ ਕਰਦਾ, ਪਰ ਜਾਂਦਾ ਕੋਈ ਨਹੀਂ ਇਹ ਨਾਲ। ਉੱਥੇ ਗੁਰੂ ਸਾਹਿਬ ਨੇ, ਗੁਰਦੇਵ ਨੇ ਕਾਇਆ ਨੂੰ ਐਜ਼ ਏ ਫੀਮੇਲ ਤੇ ਆਤਮਾ ਨੂੰ ਮੇਲ, ਕਾਇਆ ਨੂੰ ਇਸਤਰੀ ਤੇ ਆਤਮਾ ਨੂੰ ਇਹ ਪਤੀ ਦੇ ਰੂਪ ਚ ਕਿਹਾ। ਤੇ ਕਾਇਆ ਕਹਿ ਰਹੀ ਹੈ, ਹੇ ਆਤਮਾ, ਤੂੰ ਮੇਰੇ ਨਾਲ ਵਾਅਦਾ ਕਰ, ਮੈਨੂੰ ਛੱਡ ਕੇ ਨਹੀਂ ਜਾਏਗਾ, ਕਿਉਂਕਿ ਤੇਰੇ ਤੋਂ ਬਿਨਾ ਮੈਨੂੰ ਮੇਰੀ ਕੋਈ ਵੈਲਿਊ ਨਹੀਂ, ਤੂੰ ਹੈ ਤਾਂ ਹੈ। ਮੈਂ ਕਿਹਾ ਚੇਤਨਾ ਹੈ ਤਾਂ ਜੇ। ਉਹ ਆਤਮਾ ਹੱਸ ਪਿਆ। ਇਹ ਬਾਣੀ ਦੇ ਬਚਨ ਨੇ, ਕਹਾਣੀ ਨਹੀਂ ਕੋਈ। ਉਹਨੇ ਕਿਹਾ ਤੂੰ ਮੇਰੇ ਨਾਲ ਰਹੋ, ਤੇਰੇ ਤੋਂ ਬਿਨਾ ਮੇਰੀ ਕੋਈ ਕੀਮਤ ਨਹੀਂ, ਮੈਨੂੰ ਕਿਸੇ ਨਹੀਂ ਪੁੱਛਣਾ। ਤੇ ਉਹਨੇ ਹੱਸ ਕੇ ਕਿਹਾ ਵੀ ਯਾਦ ਰੱਖੀਂ, ਮੈਂ ਤੈਨੂੰ ਸੱਚ ਦੱਸਾਂ ਕਾਇਆ, ਮੈਂ ਕਿਸੇ ਦਾ ਬੱਧਾ ਆਇਆ, ਤੂੰ ਮੇਰੇ ਨਾਲ ਆਈ ਹੈ, ਮੇਰੇ ਨਾਲ ਤੂੰ ਆਈ, ਪਰ ਇੱਕ ਗੱਲ ਚੇਤੇ ਰੱਖੀਂ, ਤੇਰੇ 'ਚ ਮੈਂ 80 ਸਾਲ ਰਹਾਂ, ਤੇਰਾ ਮੇਰਾ ਸੰਬੰਧ 100 ਸਾਲ ਰਹੇ, 2 ਸਾਲ ਰਹੇ, 3 ਸਾਲ ਰਹੇ, ਮੈਂ ਤੈਨੂੰ ਦੱਸ ਕੇ ਨਹੀਂ ਜਾਣਾ ਕਿੱਦਣ ਮੈਂ ਜਾਣਾ ਹੈ, ਇਹ ਨਹੀਂ ਮੈਂ ਤੈਨੂੰ ਦੱਸਣਾ। ਜੋ ਤਨ ਉਪਜਿਆ ਸੰਗ ਹੀ। ਉਹਨੇ ਕਿਹਾ ਜੇ ਦੱਸ ਕੇ ਨਹੀਂ ਜਾਣਾ ਤੇ ਅਗਲੀ ਗੱਲ ਕਿਉਂ? ਉਹ ਕਹਿੰਦਾ ਮੈਂ ਨਾ ਕਿਸੇ ਆਪਣੀ ਮਰਜ਼ੀ ਨਾਲ ਆਇਆ, ਨਾ ਆਪਣੀ ਮਰਜ਼ੀ ਨਾਲ ਜਾਣਾ ਹੈ। ਹੁਕਮ ਆਇਆ ਤੇ ਆ ਗਿਆ, ਜਿੱਦਣ ਸੱਦਾ ਆ ਗਿਆ ਤੈਨੂੰ ਛੱਡ ਕੇ ਤੁਰ ਜਾਣਾ। ਇਹ ਬਚਨ ਕਹੇ, ਧਨ ਕਹੈ ਸੋ ਵਸ ਮੈਂ ਨਾਲੇ। ਧਨ ਦਾ ਅਰਥ ਹੈ ਇਸਤਰੀ, ਇਸਤਰੀ ਮੀਨਜ਼ ਕਾਇਆ, ਕਿਉਂਕਿ ਗੁਰਬਾਣੀ ਵਿੱਚ ਬੜੇ ਸ਼ਬਦ ਐਸੇ ਨੇ ਜੀ ਜਿਹੜੇ ਸਤਿਗੁਰਾਂ ਨੇ ਬਿੰਬ ਵਰਤੇ ਆ, ਰੂਪਕ ਵਰਤੇ ਆ, ਅਲੰਕਾਰ ਰੂਪ ਵਰਤੇ ਆ, ਉਦਾਹਰਨਾਂ ਦਿੱਤੀਆਂ। ਇੱਥੇ ਧਨ ਦਾ ਅਰਥ ਹੈ ਕਾਇਆ ਰੂਪੀ ਇਸਤਰੀ ਕਹਿ ਰਹੀ ਹੈ, ਆਤਮਾ ਪਤੀ ਤੂੰ ਮੇਰੇ ਨਾਲ ਰਹੋ। ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰਿਅ ਸੁਖਵਾਸੀ ਬਾਲ ਗੋਪਾਲੇ, ਬਾਲ ਗੋਪਾਲੇ, ਉਹ ਮੇਰੇ ਬਚਪਨ ਦੇ ਸਾਥੀਆ, ਮੈਨੂੰ ਛੱਡ ਕੇ ਨਾ ਜਾਈਂ।
ਮਹਾਰਾਜ ਕਹਿੰਦੇ ਨਹੀਂ। ਪ੍ਰਿਅ ਸੁਖ ਵਾਸੀ ਬਾਲ ਗੋਪਾਲੇ। ਮਹਾਰਾਜ ਕਹਿੰਦੇ ਨਹੀਂ। ਪਿਰ ਕਹਿਆ ਹੋ ਹੁਕਮੀ ਬੰਦਾ। ਆਤਮਾ ਕਿਉਂਕਿ ਪ੍ਰਮਾਤਮਾ ਦੀ ਅੰਸ਼ ਹੈ, ਇਹ ਤਾਂ ਖਾਕ ਹੈ ਨਾ, ਖਾਕ ਵਿੱਚ ਨੂਰ ਪਾਇਆ ਹੈ, ਨੂਰ ਨੂਰੀ ਦੇ ਨਾਲ ਜੁੜਿਆ ਹੈ, ਉਹਨੂੰ ਪਤਾ ਹੈ ਕੁਝ ਹੋਣਾ ਹੈ। ਆਤਮਾ ਬੋਲ ਕੇ ਕਹਿ ਰਿਹਾ ਹੈ, ਸਮਝਾਉਣ ਵਾਸਤੇ ਜੀ, ਇਹ ਆਤਮਾ ਬੋਲ ਕੇ ਕਹਿ ਰਿਹਾ ਹੈ, ਧਨ ਕਹੈ ਤੂੰ ਵਸ ਮੈਂ ਨਾਲੇ, ਪ੍ਰਿਅ ਸੁਖ ਵਾਸੀ ਬਾਲ ਗੋਪਾਲੇ, ਤੁਝੈ ਬਿਨਾ ਹੋ ਕਿਤ ਕੀ ਨਾ ਲੇਖੇ, ਵਚਨ ਦੇ ਛੋੜ ਨਾ ਜਾਸਾ ਹੈ। ਪਿਰ ਕਹਿਆ ਹੋ ਹੁਕਮੀ ਬੰਦਾ, ਉਹ ਮੈਂ ਹੁਕਮ ਦਾ ਬੰਦਾ ਆਇਆ, ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ, ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਊਠ ਸਿਧਾਸਾ ਹੈ। ਜਿੱਦਣ ਸੱਦਿਆ ਮੈਂ ਜਾਣਾ ਹੈ। ਜੋ ਪ੍ਰਭ ਬਚਨ ਕਹੇ ਧਨ ਸਾਚੇ, ਧਨ ਕਛੂ ਨਾ ਸਮਝੇ ਚੰਚਲ ਕਾਚੇ। ਕਹਿੰਦੇ ਚੰਚਲ ਕਾਇਆ, ਕੱਚੀ ਕਾਇਆ, ਸਮਝਦੀ ਕੁਝ ਨਹੀਂ। ਉਹ ਬਾਤ ਜਾਣੈ ਕਰ ਹਾਸਾ ਹੈ, ਆਈ ਗਈ ਕਰ ਦਿੱਤੀ, ਕੋਈ ਨਹੀਂ, ਐਵੇਂ ਆਤਮਾ ਕਹਿੰਦਾ ਕੁਝ ਨਹੀਂ ਹੋਣਾ। ਮਹਾਰਾਜ ਕਹਿੰਦੇ ਆਈ ਆਗਿਆ ਪਿਰੋਂ ਬੁਲਾਇਆ। ਆਈ ਜਦੋਂ ਹੁਕਮ ਆ ਗਿਆ, ਪਿਰੋਂ ਦਾ ਅਰਥ ਹੈ ਆਤਮਾ ਨੂੰ, ਜੀਵ ਆਤਮਾ ਨੂੰ ਬੁਲਾਇਆ। ਨਾ ਧਨ ਪੁੱਛੀ ਨਾ ਮਤਾ ਪਕਾਇਆ। ਇਸ ਕਾਇਆ ਨੂੰ, ਬਾਡੀ ਨੂੰ ਪੁੱਛੀ ਕਿਸੇ ਨੇ? ਕਿਸੇ ਨੇ ਪੁੱਛਿਆ? ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸਿਧਾਇਓ, ਛੂਟਰ ਮਾਟੀ ਦੇਖ ਨਾਨਕ ਮਿਥਨ ਮੁਹਾਸਾ। ਉਹ ਚਲਾ ਗਿਆ, ਪਿੱਛੇ ਮਿੱਟੀ ਦੀ ਢੇਰੀ ਰਹਿ ਗਈ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਮਨ ਨੂੰ ਜਗਾਉਣ ਦਾ ਤਰੀਕਾ ਹੈ ਸ਼ਬਦ। ਗੁਰੂ ਜਗਾ ਸਕਦਾ ਪਿਆਰਿਓ, ਬਾਕੀ ਸਾਰਾ ਜਗਤ ਸੁੱਤਾ ਹੈ, ਸਿਰਫ ਗੁਰੂ ਹੀ ਜਾਗਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਆ ਕਿ ਗੁਰੂ ਜਗਾਉਂਦਾ ਹੈ ਇਸ ਸੁੱਤੇ ਮਨ ਨੂੰ। ਹਜ਼ੂਰ ਨੇ ਕਿਹਾ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ, ਉਹ ਵੀ ਤੇਰੇ ਨਾਲ ਨਹੀਂ ਗਿਆ। ਹੁਣ ਅਗਲੇ ਬਚਨ ਨੇ, ਰਹਾਉ ਦੀਆਂ ਤੁਕਾਂ ਸਨ। ਅੱਗੇ ਕੀ ਜੀ? ਮਾਤ ਪਿਤਾ ਸੁਤ ਬੰਧ ਜਨ। ਹੁਣ ਦੇਖੋ, ਮਾਤ ਦਾ ਅਰਥ ਮਾਤਾ, ਪਿਤਾ ਦਾ ਅਰਥ ਅਸੀਂ ਜਾਣਦੇ ਹਾਂ, ਅੱਬਾ ਕਹੋ, ਪਿਤਾ ਕਹੋ, ਸ਼ਬਦ ਬਦਲੀਏ। ਸੁਤ ਦਾ ਅਰਥ ਹੈ ਪੁੱਤਰ, ਬੰਧ ਦਾ ਅਰਥ ਹੈ ਰਿਸ਼ਤੇਦਾਰ, ਜਨ ਦਾ ਅਰਥ ਕਰਾਂਗੇ ਨਜ਼ਦੀਕੀ। ਮਾਤ ਪਿਤਾ ਸੁਤ ਬੰਧ ਜਨ, ਇਹ ਸਾਰੇ ਹਿਤ ਜਾਂ ਸਿਉ ਕੀਨਾ, ਜਿਨ੍ਹਾਂ ਨਾਲ ਮਨਾ ਤੂੰ ਹਿੱਤ ਕੀਤਾ, ਜਿਨ੍ਹਾਂ ਨਾਲ ਤੂੰ ਪਿਆਰ ਕੀਤਾ। ਮਹਾਰਾਜ ਕਹਿੰਦੇ ਨੇ, ਜੀਉ ਛੂਟਿਓ ਜਬ ਦੇਹ ਤੇ। ਜੀਉ ਦਾ ਅਰਥ ਹੈ ਜਿੰਦ, ਜਿਹਨੂੰ ਮੈਂ ਅੱਗੇ ਕਿਹਾ ਆਤਮਾ ਕਹਿ ਲੋ। ਛੂਟਿਓ ਦਾ ਅਰਥ ਹੈ ਛੁੱਟ ਗਿਆ, ਵੱਖ ਹੋ ਗਿਆ। ਕਿਹਦੇ ਤੋਂ? ਦੇਹ ਤੇ। ਜਿਸ ਵਕਤ ਆ ਦੇਹ ਦੇ ਵਿੱਚੋਂ ਜਿੰਦ ਵੱਖ ਹੋ ਗਈ, ਜੀਉ ਨਿਕਲ ਗਿਆ। ਜੀਉ ਛੂਟਿਓ ਜਬ ਦੇਹ ਤੇ, ਤੇ ਕੀ ਕੀਤਾ? ਡਾਰ ਅਗਨ ਮੈਂ ਦੀਨਾ। ਡਾਰ ਦਾ ਅਰਥ ਹੈ ਸੱਟ ਦਿੱਤਾ, ਅਗਨ ਦਾ ਅਰਥ ਹੈ ਅੱਗ, ਚਿਖਾ ਚਿਣੀ ਪਈ ਸੀ। ਡਾਰ ਅਗਨ ਮੈਂ ਦੀਨਾ। ਉਹ ਮਨਾ, ਅਜੇ ਵੀ ਜਾਗ ਕਿ ਕਾਇਆ, ਜਿਨ੍ਹਾਂ ਨਾਲ ਤੂੰ ਮੁਹੱਬਤ ਕਰ ਰਿਹਾ ਹੈ, ਇਹ ਮਿੱਤਰ, ਇਹ ਪੁੱਤਰ, ਇਹ ਰਿਸ਼ਤੇਦਾਰ, ਸੱਚ ਇਹ ਵੇ ਜਿੱਦਨ ਇਹਦੇ ਵਿੱਚੋਂ ਨਿਕਲ ਗਈ ਆਤਮਾ, ਚੁੱਕ ਕੇ ਤੈਨੂੰ ਅੱਗ ਦੇ ਵਿੱਚ ਸੱਟਣਾ ਹੈ।
ਇਹ ਜਗਾਉਣ ਵਾਸਤੇ ਹੈ। ਉਂਝ ਸਤਿਗੁਰੂ ਕਿਰਪਾ ਕਰੇ ਨਾ ਜੀ। ਮੈਂ ਇੱਕ ਵਾਰੀ ਅਰਜ਼ ਕੀਤੀ, ਹਜ਼ੂਰ ਬਗਦਾਦ ਗਏ ਧੰਨ ਗੁਰੂ ਨਾਨਕ ਸਾਹਿਬ ਜੀ। ਇਹ ਭਾਈ ਸਾਹਿਬ ਨੇ ਜ਼ਿਕਰ ਵੀ ਕੀਤਾ, ਫਿਰ ਬਾਬਾ ਗਿਆ ਬਗਦਾਦ ਨੂੰ। ਬਗਦਾਦ ਇਰਾਕ ਦੀ ਕੈਪੀਟਲ ਹੈ ਨਾ, ਤੇ ਇਸਲਾਮਿਕ ਇਨਸਾਈਕਲੋਪੀਡੀਆ ਆਫ ਇਸਲਾਮ, ਉਹਦੇ ਮੁਤਾਬਕ ਬਗਦਾਦ ਦਾ ਲਫ਼ਜ਼ੀ ਅਰਥ ਹੈ ਰੱਬ ਦਾ ਦਿੱਤਾ ਹੋਇਆ ਤੋਹਫਾ। ਜੇ ਇਹ ਇਸਲਾਮਿਕ ਜਿਹੜਾ ਹੈ ਇਨਸਾਈਕਲੋਪੀਡੀਆ, ਉਹਦੇ ਵਿੱਚ ਬਗਦਾਦ ਦੀ ਐਂਟਰੀ ਪੜ੍ਹਾਂਗੇ, ਉਹਦਾ ਅਰਥ ਹੈ ਰੱਬ ਦਾ ਦਿੱਤਾ ਹੋਇਆ ਤੋਹਫਾ। ਉੱਥੇ ਹਜ਼ੂਰ ਗਏ। ਭਾਈ ਸਾਹਿਬ ਨੇ ਇੱਕ ਇੱਕ ਜਗ੍ਹਾ ਤੇ ਜ਼ਿਕਰ ਵੀ ਕੀਤਾ ਪੂਰਾ ਉਸ ਪੌੜੀ ਦਾ, ਇਹ ਫਿਰ ਬਾਬਾ ਗਿਆ ਬਗਦਾਦ ਨੂੰ। ਉੱਥੇ ਡਾਕਟਰ ਬਲਬੀਰ ਸਿੰਘ ਲਿਖਦੇ ਆ, ਮੈਂ ਜੇ ਡਾਕਟਰ ਸ਼ਬਦ ਵੀ ਵਰਤਣਾ ਤੇ ਚੇਤੇ ਰੱਖਿਓ, ਮੈਂ ਉਹਨਾਂ ਦਾ ਜ਼ਿਕਰ ਹੀ ਕਰਨਾ ਜਿਹੜੇ ਭਾਵਨਾ ਨਾਲ ਗੁਰੂ ਨੂੰ ਪਿਆਰ ਕਰਦੇ ਆ। ਉਹ ਕਹਿੰਦੇ ਨੇ ਹਜ਼ੂਰ ਜਦੋਂ ਗਏ, ਉਸ ਤੋਂ ਕਾਫੀ ਸਮਾਂ ਪਹਿਲਾਂ ਬਗਦਾਦ ਦੀ ਧਰਤੀ ਤੇ ਇੱਕ ਫਕੀਰ ਹੋਇਆ। ਅਸਲ 'ਚ ਉਹਦਾ ਨਾਮ ਸੀ ਅਬੂ ਨਸਰ। ਅਬੂ ਨਸਰ ਉਹਦਾ ਨਾਂ ਸੀ। ਤੇ ਉਸ ਜਿਹੜੇ ਸ਼ਹਿਰ ਦਾ ਰਹਿਣ ਵਾਲਾ ਸੀ, ਉਹ ਸ਼ਹਿਰ ਦਾ ਨਾਮ ਸੀ ਫਰਾਬ। ਥੋੜ੍ਹਾ ਜਿਹਾ ਸੁਣਿਓ ਮੇਰੀ ਬੇਨਤੀ ਨੂੰ, ਫਰਾਬ। ਤੇ ਜਿਵੇਂ ਆਪਾਂ ਸ਼ਹਿਰਾਂ ਨਾਲ ਨਾਂ ਨਹੀਂ ਜੁੜ ਜਾਂਦੇ, ਗੁਰਦਾਸਪੁਰੀ, ਲੁਧਿਆਣਵੀ, ਇਸ ਤਰ੍ਹਾਂ ਜਿਵੇਂ ਆਪਾਂ ਕਹਿੰਦੇ ਹਾਂ, ਉਹ ਉਹਦੇ ਨਾਂ ਦੇ ਨਾਲ ਅਬੂ ਨਸਰ ਘੱਟ ਜਾਣਦੇ ਸਨ ਤੇ ਫਰਾਬੀ ਜ਼ਿਆਦਾ ਕਹਿੰਦੇ ਸਨ। ਫਰੇਬੀ ਨਹੀਂ, ਫਰਾਬੀ, ਫਰਾਬ ਸ਼ਹਿਰ ਉਹਦਾ, ਹਕੀਮ ਫਰਾਬੀ। ਉਹ ਬੰਦਾ ਜੀ ਬਹੁਤ ਗੁਣਾਂ ਦੀ ਗੁਠਲੀ ਸੀ। ਉਹ ਦਾਰਸ਼ਨਿਕ ਸੀ, ਉਹ ਕਵੀ ਸੀ, ਉਹ ਰਾਈਟਰ ਸੀ। ਤੇ ਸਭ ਤੋਂ ਵੱਡਾ ਉਹਦਾ ਗੁਣ ਸੀ, ਜਿਹੜਾ ਵਜ਼ੀਫਾ ਉਹਨੂੰ ਮਿਲਦਾ ਸੀ, ਸਿਰਫ ਆਪਣੇ ਮਹੀਨੇ ਦੇ ਤਨ ਮਾਤਰ ਲੈ ਕੇ ਬਾਕੀ ਸਭ ਲੋੜਵੰਦਾਂ 'ਚ ਵੰਡ ਦਿੰਦਾ ਸੀ। ਗਾਉਂਦਾ ਬੜੇ ਕਮਾਲ ਦਾ ਸੀ। ਗਾਉਣ ਵਿੱਚ ਉਹਦੀ, ਜਦੋਂ ਸਾਜ਼ ਵਜਾਉਂਦਾ ਸੀ, ਗਾਉਂਦਾ ਸੀ, ਪਰ ਅਮੀਰ ਬੰਦਿਆਂ ਤੋਂ ਬੜਾ ਭੱਜਦਾ ਸੀ। ਇਲਮ ਦੋਸਤ ਸੀ, ਇਲਮ ਨੂੰ ਪਿਆਰ ਕਰਦਾ ਸੀ, ਪਰ ਅਮੀਰ ਇੱਕ ਬੰਦੇ ਨੇ ਬੜਾ ਖਹਿੜੇ ਪੈ ਗਿਆ। ਮੈਂ ਗੱਲ ਫਿਰ ਕਰ ਰਿਹਾ ਜਗਾਣ ਦੀ। ਉਹਨੇ ਬੜੀ ਅਪਰੋਚ ਕੀਤੀ, ਤੁਸੀਂ ਮੇਰੇ ਘਰ ਚ ਆ। ਉਹਨੇ ਕਿਹਾ ਨਾ, ਮਸਤ ਮੌਲਾ ਸੀ। ਇੱਕ ਦਿਨ ਉਸ ਅਮੀਰ ਦੇ ਘਰ ਵਿੱਚ ਬੜੀ ਵੱਡੀ ਪਾਰਟੀ ਹੋ ਰਹੀ ਸੀ, ਕਹਿ ਲਓ, ਹਜੂਮ ਬੜਾ ਇਕੱਠਾ। ਉਹ ਰੱਬ ਦੀ ਐਸੀ ਕਰਨੀ, ਉਹ ਹਕੀਮ ਫਰਾਬੀ ਅਬੂ ਨਸਰ ਉੱਥੋਂ ਲੰਘ ਗਿਆ। ਉਹਨੇ ਵੇਖਿਆ ਵੀ ਰੌਲਾ ਰੱਪਾ ਬੜਾ ਪਿਆ ਹੈ। ਮਸਤ ਸੀ, ਬੂਹਾ ਖੁੱਲ੍ਹਾ ਸੀ, ਅੰਦਰ ਚਲਾ ਗਿਆ। ਹੁਣ ਉਹਦੇ ਜਿਹੜੇ ਕੱਪੜੇ ਸਨ ਜੀ, ਉਹ ਇੱਥੋਂ ਵੀ ਮੋਢਿਆਂ ਤੋਂ ਵੀ ਪਾਟੇ ਆ, ਗੋਡਿਆਂ ਤੋਂ ਵੀ ਪਾਟੇ, ਚੋਲਾ ਜਿਹਾ, ਟਾਕੀਆਂ ਲਾਈਆਂ। ਹੁਣ ਏਡੇ ਅਮੀਰ ਬੰਦੇ ਜਿਹੜੇ ਕੱਪੜੇ ਟੌਪ ਦੇ ਪਾਏ ਹੋਣ, ਸੱਚੀ ਲਓ, ਲੋਕੀ ਕੱਪੜੇ ਲੋਕਾਂ ਲਈ ਪਾਉਂਦੇ ਜੇ, ਘਰ ਲਈ ਨਹੀਂ ਜੇ ਪਾਉਂਦੇ। ਆਹ ਲਾਕਡਾਊਨ 'ਚ ਲੋਕਾਂ ਲਈ ਕਿਸੇ ਨੇ ਕੱਪੜੇ ਪਾਏ? ਸਭ ਧਰੇ ਧਰਾਏ ਰਹਿ ਗਏ ਨਾ ਘਰ। ਇਹਦਾ ਮਤਲਬ ਆਪਣੇ ਲਈ ਪਾਉਂਦੇ, ਦੁਨੀਆ ਲਈ ਪਾਉਂਦੇ ਆਪਾਂ।
ਉਹ ਉਹਦੇ ਸਾਦਾ ਜਿਹਾ ਕੱਪੜਾ ਸੀ। ਅੱਜ ਵੀ ਚੇਤੇ ਰੱਖੋ, ਕੱਪੜਿਆਂ ਪਿੱਛੇ ਲੋਕ ਭੱਜਦੇ ਆ, ਜੀਵਨ ਪਿੱਛੇ ਕੋਈ ਟਾਵਾਂ ਟਾਵਾਂ ਜਾਂਦਾ ਹੈ। ਲਾਟਕ ਚਾਟਕ ਬੰਦਾ ਭੱਜਦਾ ਵੀ ਕਮਾਲ ਜੀ, ਪੁੱਛੋ ਕੋਈ ਨਾ। ਉਹ ਅੰਦਰ ਚਲਾ ਗਿਆ ਤੇ ਇਹ ਕੋਈ ਜ਼ਰੂਰੀ ਨਹੀਂ ਕਿ ਰੂਹਾਨੀਅਤ ਵਾਲੇ ਦੇ ਕੱਪੜੇ ਬਹੁਤ ਲਿਸ਼ਕਦੇ ਹੋਣ, ਉਹ ਪਾਟਿਆਂ 'ਚ ਵੀ ਹੋ ਸਕਦਾ, ਜੇ ਆਪਣੀ ਮੌਜ ਵਿੱਚ ਆਵੇ ਤੇ ਬੰਦਗੀ ਵਾਲਾ ਰਾਜਾ ਜੋਗੀ ਵੀ ਬਣਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਉਹਦਾ ਉਹਦੇ ਨਾਲ ਵੀ ਲਗਾਅ ਕੋਈ ਨਹੀਂ। ਉਹ ਜਦੋਂ ਗਿਆ ਤੇ ਸਾਰੇ ਵੇਖ ਕੇ ਹੱਸ ਪਏ ਜੀ ਉਹਨੂੰ, ਉਹਦਾ ਜੇ ਮਜ਼ਾਕ ਜਿਹਾ ਉਡਾਣ ਲੱਗ ਪਿਆ, ਭਿਖਾਰੀ ਆ ਗਿਆ। ਉਹਨੇ ਫਿਰ ਆਪਣੀ ਬਗਲ ਚੋਂ ਸਾਜ਼ ਕੱਢਿਆ, ਉਹਨੇ ਸਾਜ਼ ਕੱਢ ਕੇ ਜੀ ਗਾਇਆ। ਉਹਨੇ ਇੰਨੇ ਕਮਾਲ ਦਾ ਗਾਇਆ, ਪੂਰੀ ਦੀ ਪੂਰੀ ਮਹਿਫਲ ਜਿਹੜੀ ਟਿੱਚਰਾਂ ਕਰ ਰਹੀ ਸੀ, ਮਜ਼ਾਕ ਉਡਾ ਰਹੀ ਸੀ, ਸਾਰੇ ਉੱਚੀ ਉੱਚੀ ਖਿੜਖੜਾ ਕੇ ਹੱਸਣ ਲੱਗ ਪਏ, ਸਾਰੇ ਹੱਸੀ ਜਾਣ ਉਹਦੇ ਗਾਉਣ ਦੀ। ਤੇ ਕੱਲ੍ਹ ਹੀ ਮੈਂ ਕਿਹਾ ਸ਼ਬਦ ਦੀ ਤਸੀਰ ਬੜੇ ਕਮਾਲ ਦੀ ਹੁੰਦੀ। ਜਦੋਂ ਸਾਰੇ ਹੱਸ ਪਏ, ਉਹਨੇ ਸੁਰ ਬਦਲੀ, ਪਰਦਾ ਬਦਲਿਆ, ਕੀਰਤੀ ਨੂੰ ਪਤਾ ਹੈ, ਸੁਰਾਂ ਬਦਲੀਆਂ, ਰਾਗ ਬਦਲਿਆ। ਜਦੋਂ ਦੂਜੀ ਵਾਰੀ ਗਾਇਆ, ਸਾਰੇ ਭੁੱਬਾਂ ਮਾਰ ਕੇ ਰੋਣ ਲੱਗ ਪਏ। ਉਹਦੀ ਤਸੀਰ ਸੀ। ਇਹ ਬਕਾਇਦਾ ਗ੍ਰੰਥ 'ਚ ਲਿਖਿਆ ਹੋਇਆ ਹੈ, ਸਾਰੇ ਰੋਣ ਲੱਗ ਪਏ। ਜਦੋਂ ਰੋਣ ਲੱਗ ਪਏ, ਉਹਨੇ ਫਿਰ ਕੋਈ ਸਮਾਂ ਰੋਣ ਤੋਂ ਬਾਅਦ ਤੀਜਾ ਪਰਦਾ ਬਦਲਿਆ। ਜਿੰਨੇ ਰੋਂਦੇ ਪਏ ਸਨ, ਸਾਰੀ ਗੂੜ੍ਹੀ ਨੀਂਦ ਸੌਂ ਗਏ। ਪਹਿਲਾਂ ਹਸਾਏ, ਫਿਰ ਰਵਾਏ, ਫਿਰ ਸਵਾ ਦਿੱਤੇ। ਜਦੋਂ ਸੌਂ ਗਏ, ਵੈਸੇ ਇਹ ਲਫ਼ਜ਼ ਅਰਬੀ ਵਿੱਚ ਨੇ, ਇਹਦਾ ਉਰਦੂ ਵਿੱਚ ਲਿਖਿਆ ਹੈ ਕਿ ਉਹਨੇ ਜਾਣ ਲੱਗਿਆਂ ਇੱਕ ਕਾਗਜ਼ ਦੇ ਟੁਕੜੇ ਉੱਤੇ ਲਿਖ ਦਿੱਤਾ, "आपने हकीम फराबी से मिलना था, तुमने उसका मजाक उड़ाया, हकीम तुमको हंसा के, रुला के और सुला के जा रहा है।" ਕਿਉਂਕਿ ਉਹ ਮਿਲਣਾ ਚਾਹੁੰਦਾ ਸੀ ਘਰ ਦਾ ਮਾਲਕ। ਉਹ ਕਹਿੰਦਾ, "आपने हकीम फराबी से मिलना था, वो आया, तुमको हंसा के, रुला के और सुला के जा रहा है।" ਡਾਕਟਰ ਬਲਬੀਰ ਸਿੰਘ ਕਹਿੰਦੇ ਆ, ਹਕੀਮ ਫਰਾਬੀ ਸਿਆਣਾ ਸੀ, ਵਿਦਵਾਨ ਸੀ। ਕਹਿੰਦਾ, ਪਰ ਉਹਦੇ ਸਾਜ਼ ਦੇ ਸਿਰਫ ਤਿੰਨ ਪਰਦੇ ਨੇ। ਉਹ ਕਿਸੇ ਵੀ ਮਹਿਫਲ ਨੂੰ ਹਸਾ ਸਕਦਾ ਹੈ, ਰਵਾ ਸਕਦਾ ਹੈ ਤੇ ਸੁਵਾ ਸਕਦਾ ਹੈ। ਗੁਰੂ ਨਾਨਕ ਦੇ ਸ਼ਬਦ ਤੇ ਰਬਾਬ ਵਿੱਚ ਚੌਥਾ ਪਰਦਾ ਹੈ, ਜਿਹੜਾ ਕਰੋੜਾਂ ਜਨਮਾਂ ਦੇ ਸੁੱਤਿਆਂ ਹੋਇਆਂ ਨੂੰ ਜਗਾ ਸਕਦਾ ਹੈ। ਇਹ ਉਹਦੇ ਕੋਲ ਤਾਕਤ ਹੈ ਜਿਹੜਾ ਸੁੱਤਿਆਂ ਨੂੰ ਜਗਾਉਂਦਾ ਹੈ। ਇਸ ਮਨ ਨੇ ਆਪਣੇ ਆਪ ਨਹੀਂ ਜਾਗਣਾ, ਇਹ ਸਤਿਗੁਰੂ ਕਿਰਪਾ ਕਰੇ ਤੇ ਜਾਗੇਗਾ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਇਹ ਬਚਨ ਕਹਿ ਰਹੇ ਆ ਕਿ ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸਿਉ ਕੀਨਾ, ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ। ਟਾਟੀ ਦਾ ਛਪੜੀ ਹੁੰਦਾ ਹੈ ਨਾ, ਆਪਣੀ ਝੌਂਪੜੀ। ਉਂਝ ਮੈਂ ਇੱਕ ਦਿਨ ਅਰਜ਼ ਕੀਤੀ ਸੀ, ਇਹ ਲਫ਼ਜ਼ ਇਹ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਅਸੀਂ ਮਲ ਲਈ ਵਰਤਨੇ ਆ ਟਾਟੀ ਸ਼ਬਦ।
ਅਸਲ 'ਚ ਟਾਟੀ ਸ਼ਬਦ ਮੱਲ ਲਈ ਨਹੀਂ ਸੀ। ਟਾਟੀ ਦਾ ਲਫ਼ਜ਼ੀ ਅਰਥ ਹੁੰਦਾ ਹੈ ਜਿਹਦਾ ਅਸੀਂ ਓਟ ਆਸਰਾ ਲਿਆ ਹੁੰਦਾ ਹੈ, ਜਿਹਦਾ ਓਹਲਾ ਕੀਤਾ ਹੁੰਦਾ, ਇਹਨੂੰ ਟਾਟੀ ਕਹਿੰਦੇ ਆ। ਫਿਰ ਅਸਲ 'ਚ ਇਹਦੇ ਲਫ਼ਜ਼ੀ ਅਰਥ ਛਪਰੀ ਨੇ, ਕਿਉਂਕਿ ਜਦੋਂ ਕੋਈ ਬੰਦਾ ਕਿਰਿਆ ਸੋਧਦਾ ਸੀ ਤੇ ਕੰਧ ਕਾਨਿਆਂ ਦਾ ਓਹਲਾ ਬਣਾ ਕੇ ਉੱਥੋਂ ਲਫ਼ਜ਼ ਫਿਰ ਬਦਲ ਗਿਆ। ਇਹ ਲਫ਼ਜ਼ ਦਾ ਵੈਸੇ ਅਰਥ ਹੈ ਕੱਖਾਂ ਦੀ ਬਣੀ ਹੋਈ ਝੌਂਪੜੀ। ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ, ਰਲ ਗਇਓ ਮਾਟੀ, ਭਾਈ ਬੰਧ ਕੁਟੰਬ ਸਹੇਰਾ, ਓਏ ਭੀ ਲਾਗੇ ਕਾਢ ਸਵੇਰਾ। ਜਿੰਨੇ ਘਰ ਦੇ ਰਿਸ਼ਤੇਦਾਰ ਆਏ, ਸਾਰਿਆਂ ਕਿਹਾ ਵਕਤ ਨਾ ਕੱਢੋ, ਘਰਾਂ ਨੂੰ ਜਾਣਾ ਹੈ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਨਿਕਲਿਆ ਜੀਓ ਇੱਥੋਂ ਤੱਕ ਗੁਰਮੁਖੋ, ਜਿਚਰ ਵਸਿਆ ਕੰਤ ਘਰ, ਜੀਉ ਛੂਟਿਓ ਜਬ ਦੇਹ ਤੇ। ਜਿੰਨੀ ਦੇਰ ਤੱਕ ਕੰਤ ਹੈ, ਜੀਉ ਹੈ, ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜਾਂ ਉਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਕਿਸੇ ਨਹੀਂ ਪੁੱਛਣਾ। ਜੀਉ ਛੂਟਿਓ, ਕੋਈ ਨਾ ਪੁੱਛੈ ਤੇਰੀ ਬਾਤ। ਉਹਦੇ ਵਿੱਚ ਇੱਕ ਬਚਨ ਹੈ, ਜਿਚਰ ਵਸਿਆ ਕੰਤ ਘਰ, ਜੀਉ ਜੀਉ ਸਭ ਕਹਾਤ, ਜਾਂ ਉਠੀ ਚਲਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ। ਪਰ ਓਨੀ ਦੇਰ ਤੱਕ ਕਿ ਤਿੱਚਰ ਵਸੈ ਸੁਹੇਲੜੀ, ਜਿਚਰ ਸਾਥੀ ਨਾਲ, ਜਾਂ ਸਾਥੀ ਉਠੀ ਚੱਲਿਆ ਤਾਂ ਧਨ ਖਾਕੂ ਰਾਲ, ਇਹਨੇ ਮਿੱਟੀ 'ਚ ਰਲ ਜਾਣਾ ਹੈ। ਇਸੇ ਕਰਕੇ ਫਰੀਦ ਜੀ ਦਾ ਇੱਕ ਬਚਨ ਹੈ, ਜਦੋਂ ਲੰਘੀਦਾ ਨਾ, ਇਹ ਚਲੋ ਇਸ ਈਸਾਈਅਤ ਸੁੱਤੇ ਨੇ ਸਾਰੇ, ਕਬਰਾਂ ਦੇ ਵਿੱਚ ਪਏ ਆ, ਤੇ ਮੈਨੂੰ ਸੱਚੀ ਲੋ ਵਾਰ-ਵਾਰ ਗੁਰਬਾਣੀ ਦੀਆਂ ਤੁਕਾਂ ਚੇਤੇ ਆਉਂਦੀਆਂ ਨੇ। ਚਲੋ ਫੁਰਨੇ ਹੀ ਨੇ ਨਾ, ਜਦੋਂ ਲੰਘੀਦਾ ਤੇ ਫਰੀਦ ਸਾਹਿਬ ਕਹਿੰਦੇ ਆ, ਮੈਂ ਲੰਘਿਆ, ਉਹ ਆਪਣੇ ਤੇ ਕਹਿ ਰਿਹਾ, ਤੇ ਬਾਬਾ।